ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਅੱਜ ਦੀ ਵੱਡੀ ਖਬਰ। ਰੂਸ ਯੂਕਰੇਨ ਵਰਗੀ ਲੰਬੀ ਜੰਗ ਲਈ ਤਿਆਰ ਭਾਰਤੀ ਫੌਜ, 10 ਸਾਲਾਂ ਲਈ ਗੋਲਾ ਬਰੂਦ ਦਾ ਦਿੱਤਾ ਆਰਡਰ। ਆਪਰੇਸ਼ਨ ਸਿੰਦੂਰ ਤੋਂ ਬਾਅਦ ਸ਼ਾਇਦ ਹੀ ਕੋਈ ਦਿਨ ਅਜਿਹਾ ਬਚਿਆ ਹੋਵੇਗਾ, ਜਦੋਂ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਮੀਡੀਆ ਵਿੱਚ ਕੋਈ ਬਿਆਨ ਨਾ ਆਇਆ ਹੋਵੇ। ਹਰ ਰੋਜ਼ ਰਾਜਨਾਥ ਸਿੰਘ ਸੈਨਿਕਾਂ, ਰੱਖਿਆ ਮੰਤਰਾਲੇ ਦੇ ਨੌਕਰਸ਼ਾਹਾਂ, ਨਿੱਜੀ ਕੰਪਨੀਆਂ ਦੇ ਪ੍ਰਤੀਨਿਧੀਆਂ ਅਤੇ ਆਮ ਜਨਤਾ ਨੂੰ ਰੱਖਿਆ ਖੇਤਰ ਵਿੱਚ ਸਵੈ ਨਿਰਭਰ ਬਣਨ ਦਾ ਸੱਦਾ ਦੇ ਰਹੇ ਹਨ। ਰੱਖਿਆ ਮੰਤਰੀ ਦੇ ਸੰਬੋਧਨਾਂ ਵਿੱਚੋਂ ਇੱਕ ਲਗਾਤਾਰ ਇਹ ਸਾਹਮਣੇ ਆ ਰਿਹਾ ਹੈ ਕਿ ਦੇਸ਼ ਨੂੰ ਫੌਜ ਦੇ ਨਾਲ ਹਮੇਸ਼ਾ ਜੰਗ ਲਈ ਤਿਆਰ ਰਹਿਣਾ ਚਾਹੀਦਾ ਹੈ। ਇੱਕ ਜੰਗ ਜੋ ਸਿਰਫ 4 ਦਿਨਾਂ ਤੋਂ ਮਹੀਨਿਆਂ ਤੱਕ ਚੱਲ ਸਕਦੀ ਹੈ ਜਾਂ ਇੱਥੋਂ ਤੱਕ ਕਿ ਰੂਸ ਯੂਕਰੇਨ ਯੁੱਧ ਵਾਂਗ ਸਾਲਾਂ ਤੱਕ ਚੱਲ ਸਕਦੀ ਹੈ। ਕੀ ਭਾਰਤ ਇੱਕ ਲੰਬੀ ਜੰਗ ਲਈ ਤਿਆਰ ਹੈ? ਜਦੋਂ ਦੇਸ਼ ਦੇ ਗੋਲਾ ਬਰੂਦ ਦੀ ਗੱਲ ਆਉਂਦੀ ਹੈ ਤਾਂ ਕਿਸੇ ਨੂੰ ਡੇਢ ਦਹਾਕਾ ਪਹਿਲਾਂ ਉਸ ਸਮੇਂ ਦੇ ਫੌਜ ਮੁਖੀ ਜਨਰਲ ਵੀਕੇ ਦਾ ਪੱਤਰ ਯਾਦ ਆਉਂਦਾ ਹੈ, ਜਿਸ ਵਿੱਚ ਸਿਰਫ 10 ਦਿਨਾਂ ਦੇ ਗੋਲਾ ਬਰੂਦ ਦਾ ਜ਼ਿਕਰ ਕੀਤਾ ਗਿਆ ਸੀ। ਫਿਰ ਐਚਪੀ ਨਿਊਜ਼ ਨੇ ਭਾਰਤੀ ਫੌਜ ਦੇ ਇੱਕ ਤਿੰਨ ਸਿਤਾਰਾ ਜਨਰਲ ਨਾਲ ਵਿਸ਼ੇਸ਼ ਤੌਰ ਤੇ ਭਾਰਤ ਦੇ ਰਿਜ਼ਰਵ ਵਾਰ ਸਟੋਰ ਦੀ ਸਥਿਤੀ, ਯਾਨੀ ਕਿ ਜੰਗ ਲਈ ਲੋੜੀਂਦੇ ਗੋਲਾ ਬਰੂਦ ਬਾਰੇ ਗੱਲ ਕੀਤੀ। ਜਨਰਲ ਨੇ ਦੱਸਿਆ ਕਿ ਭਾਰਤੀ ਫੌਜ ਦੁਆਰਾ ਵਰਤੇ ਜਾਣ ਵਾਲੇ 90% ਵੱਧ ਗੋਲਾ ਬਰੂਦ ਇਸ ਸਮੇਂ ਭਾਰਤ ਵਿੱਚ ਬਣਾਇਆ ਜਾਂਦਾ ਹੈ। ਇੱਕ ਸਮੇਂ ਆਰਡੀਨੈਂਸ ਫੈਕਟਰੀ ਬੋਰਡ, ਇੱਕ ਸਰਕਾਰੀ ਉੱਦਮ, ਫੌਜ ਨੂੰ ਗੋਲਾ ਬਰੂਦ ਦਾ ਇਕਲੌਤਾ ਸਪਲਾਇਰ ਸੀ। ਨਿੱਜੀ ਕੰਪਨੀਆਂ ਲਗਭਗ ਮੌਜੂਦ ਨਹੀਂ ਸਨ। ਮੋਦੀ ਸਰਕਾਰ ਦੀ ਮੇਕ ਇਨ ਇੰਡੀਆ ਨੀਤੀ ਦੇ ਤਹਿਤ ਹੁਣ ਲਗਭਗ 20 ਨਿੱਜੀ ਖੇਤਰ ਦੀਆਂ ਕੰਪਨੀਆਂ ਹਨ, ਜਿਨ੍ਹਾਂ ਵਿੱਚ ਅਡਾਨੀ ਡਿਫੈਂਸ, ਸੋਲਰ ਇੰਡਸਟਰੀਜ਼ ਤੇ ਐਸਐਮਪੀਪੀ ਤੇ ਭਾਰਤ ਫੋਰਜ ਸ਼ਾਮਲ ਹਨ, ਜੋ ਹਥਿਆਰ, ਗੋਲਾ ਬਰੂਦ ਅਤੇ ਹੋਰ ਗੋਲਾ ਬਰੂਦ ਬਣਾਉਂਦੀਆਂ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।